ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। Punjab ਦੀ ਇੱਕ ਹੋਰ ਧੀ ਨੇ Punjab ਦਾ ਨਾਂ ਰੋਸ਼ਨ ਕੀਤਾ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਿਲ੍ਹਾ ਨੌ ਦੀ ਰਹਿਣ ਵਾਲੀ ਜੈਸਮੀਨ ਕੌਰ ਨੇ ਹਰਿਆਣਾ ਵਿੱਚ ਹੋਈਆਂ ਗੇਮਾਂ ਦੇ ਵਿੱਚੋਂ ਸਿਲਵਰ ਮੈਡਲ ਪ੍ਰਾਪਤ ਕੀਤਾ ਹੈ, ਜਿਸ ਤੋਂ ਬਾਅਦ ਅੱਜ ਉਸ ਦਾ ਪਿੰਡ ਪਹੁੰਚਣ ਤੇ ਸਵਾਗਤ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਜੈਸਮੀਨ ਦੀ ਕੋਚ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ ਦਿਨ ਹਰਿਆਣਾ ਦੇ ਵਿੱਚ ਗੇਮਾਂ ਹੋਈਆਂ ਸਨ, ਜਿਸ ਵਿੱਚ ਅੰਡਰ 19 ਦੇ ਵਿੱਚੋਂ ਇਸ ਲੜਕੀ ਵੱਲੋਂ ਸਿਲਵਰ ਮੈਡਲ ਪ੍ਰਾਪਤ ਕੀਤਾ ਗਿਆ ਹੈ, ਜਿਸ ਨਾਲ ਫਰੀਦਕੋਟ ਦਾ ਕੀ Punjab ਦਾ ਨਾਂ ਰੋਸ਼ਨ ਕੀਤਾ ਹੈ। ਨੈਸ਼ਨਲ ਪੱਧਰ ਦੀ ਇਸ ਗੇਮ ਦੇ ਵਿੱਚ ਇਸ ਵੱਲੋਂ ਮੈਡਲ ਪ੍ਰਾਪਤ ਕਰਨਾ ਬਹੁਤ ਵੱਡੀ ਪ੍ਰਾਪਤੀ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਪਲੇਅਰ ਜਸਮੀਨ ਨੇ ਕਿਹਾ ਕਿ ਉਹ ਨੈਸ਼ਨਲ ਪੱਧਰ ਤੇ ਅੱਜ Punjab ਵੱਲੋਂ ਖੇਡ ਕੇ ਆਈ ਹੈ ਅਤੇ ਉਸ ਨੂੰ ਮੈਡਲ ਮਿਲਿਆ ਹੈ। ਉਸ ਨੂੰ ਇੱਕ ਖੁਸ਼ੀ ਵੀ ਹੈ, ਪਰ ਪਿਛਲੇ ਸਮੇਂ ਦੇ ਵਿੱਚ ਉਸ ਵੱਲੋਂ ਇੱਕ ਮੈਡਲ ਪ੍ਰਾਪਤ ਕੀਤਾ ਗਿਆ ਸੀ, ਪਰ ਉਸ ਦੇ ਸਵਾਗਤ ਲਈ ਕੋਈ ਨਹੀਂ ਆਇਆ ਸੀ, ਜਿਸ ਕਾਰਨ ਉਸ ਦਾ ਮਨ ਭਰਿਆ ਸੀ। ਪਰ ਅੱਜ ਉਸ ਦਾ ਸੁਪਨਾ ਪੂਰਾ ਹੋਇਆ ਹੈ, ਜਿੱਥੇ ਉਹਨੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਅਤੇ ਅੱਜ ਉਸ ਦਾ ਭਰਵਾਂ ਸਵਾਗਤ ਵੇਖ ਕੇ ਉਹ ਅੱਜ ਖੁਸ਼ ਹੈ। ਬੇਸ਼ੱਕ ਅੱਜ ਇਸ ਲੜਕੀ ਦਾ ਪਿੰਡ ਵਾਲਿਆਂ ਵੱਲੋਂ ਸਨਮਾਨ ਕੀਤਾ ਗਿਆ ਹੈ, ਪਰ ਸਵਾਲ ਖੜੇ ਹੁੰਦੇ ਨੇ ਸਮੇਂ ਦੀਆਂ ਸਰਕਾਰਾਂ ਤੇ, ਆਖਰ ਖਿਡਾਰੀਆਂ ਵੱਲ ਸਰਕਾਰ ਕਦੋਂ ਧਿਆਨ ਦੇਵੇਗੀ? ਅਜਿਹੇ ਮਿਹਨਤੀ ਖਿਡਾਰੀ ਜੋ ਮੈਡਲ ਲਿਆ ਰਹੇ ਨੇ, ਪਰ ਉਹ ਆਪਣੀਆਂ ਆਰਥਿਕ ਤੰਗੀਆਂ ਦੇ ਕਾਰਨ ਪਛੜ ਜਾਂਦੇ ਨੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੀਆਂ ਧੀਆਂ ਹੋਰ ਕਿੰਨੇ ਕੁ ਅੱਗੇ ਆ ਕੇ ਮੈਡਲ ਲਿਆਉਂਦੀਆਂ ਨੇ।
ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ। ਬਹੁਤ ਮੈਂ ਇਸ ਕੋਚ ਸਾਹਿਬ ਨੂੰ ਆਖਣਾ ਵੀ ਬਹੁਤ ਮੇਰੇ ਬੱਚਿਆਂ ਨੂੰ ਗਾਂਹ ਤਰੱਕੀ ਕਰਾਈ ਇਹਨਾਂ ਨੇ, ਬਹੁਤ ਗਾਂਹ ਲੈ ਕੇ ਗਏ ਆ ਇਹ। ਇਹਨਾਂ ਦੇ ਬਹੁਤ ਮੇਰੇ ਲਈ ਵੱਧ ਤੋਂ ਵੱਧ ਧੰਨਵਾਦ ਹੈ।
ਕਿੰਨਾ ਕੁ ਔਖਾ ਹੋ ਕੇ ਇਹਨਾਂ ਨੂੰ ਕਰਨਾ ਪੈਂਦਾ ਜਿਹੜਾ ਡਾਈਟ ਵਗੈਰਾ ਦਾ ਪ੍ਰਬੰਧ?
ਹਾਂਜੀ, ਡਾਈਟ ਵਾਲੇ ਜੀ, ਮੈਂ ਜੀ ਗਰੀਬ ਬੰਦਾ, ਮੈਂ ਕੰਮ ਦਿਹਾੜੀ ਦੱਪਾ ਜਿੰਨੀ ਕੋਲ ਮੇਰੇ ਕੋਲ ਹੈਗੀ ਹੈ ਉਨੀ ਕੁ ਮੈਂ ਕਰ ਸਕਦਾ, ਠੀਕ ਹੈ ਨਾ। ਵੀ ਵੈਸੇ ਥੋੜ੍ਹੀ ਜਿਹੀ ਵੈਸੇ ਦਿੱਕਤ ਆ ਰਹੀ ਹੈ ਇਸ ਕੰਮ 'ਚ ਮੈਨੂੰ, ਠੀਕ ਹੈ ਨਾ ਜੀ। ਕਰਦਾ ਤਾਂ ਹੈਗਾ ਮੈਂ, ਦਿੱਕਤ ਆ ਰਹੀ ਹੈ ਮੈਨੂੰ ਵੀ ਇਹ ਜੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਮਿਲਣ, ਇਹ ਕਿੱਥੋਂ ਕਿੱਥੋਂ ਜਾ ਸਕਦੇ ਹੈ, ਠੀਕ ਹੈ ਜੀ। ਅਤੇ
ਤੇ ਦੂਜਾ ਨੰਬਰ ਇਹ ਹੈਗਾ ਜੀ, ਇਹਨਾਂ ਨੇ ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈਗੀ ਆ ਵੀ ਪੂਜਾ ਨੇ ਮੈਨੂੰ ਦੱਸਿਆ ਵੀ ਕਹਿੰਦਾ ਚਾਚੂ ਐਂ ਕਰਕੇ ਕਹਿੰਦੇ ਮੇਰੇ ਨੂੰ ਕੋਈ ਲੈਣ ਨਹੀਂ ਆਇਆ ਤੇ ਮੇਰਾ ਉਹ ਚੀਜ਼ 'ਚ ਰੋਣ ਨਿਕਲ ਗਿਆ। ਮੈਂ ਕਿਹਾ ਕੋਈ ਨਾ ਪੁੱਤਰ, ਮੈਂ ਕਿਹਾ ਮੈਂ ਤੇਰੇ ਨਾਲ ਆ ਤੇ ਜੋ ਵੀ ਕੋਈ ਵੀ ਖਰਚਾ ਆਊਗਾ ਮੈਂ ਕਿਹਾ ਮੈਂ ਕਰੂੰਗਾ ਤੇ ਮੈਂ ਤੁਹਾਨੂੰ ਸਨਮਾਨਿਤ ਜ਼ਰੂਰ ਕਰੂੰਗਾ ਇਸ ਚੀਜ਼ ਦਾ। ਤੇ ਜਦੋਂ ਮੈਂ ਕੋਚ ਸਾਹਿਬਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਡਮ ਐਂ ਕਰਕੇ ਵੀ ਸਨਮਾਨਿਤ ਕਰਨਾ ਹੈਗਾ ਵੀ ਸਾਨੂੰ ਟਾਈਮਿੰਗ ਦਿਓ, ਤੁਸੀਂ ਕਦੋਂ ਆ ਰਹੇ ਹੋ ਤੁਸੀਂ ਸਾਡੇ ਕੋਲ। ਤੇ ਇਹ ਕਹਿੰਦੇ ਵੀ ਸਾਨੂੰ ਸੰਡੇ ਨੂੰ ਤਾਂ ਟਾਈਮ ਨਹੀਂ ਹੈਗੀ, ਮੰਡੇ ਨੂੰ ਅਸੀਂ ਪਹੁੰਚ ਜਾਂਗੇ ਤੁਹਾਡੇ ਕੋਲ। ਮੈਂ ਕਿਹਾ welcome. Timing ਇਹਨਾਂ ਨੇ ਸਾਨੂੰ 10 ਵਜੇ ਦਾ, 10:30 ਵਜੇ ਦਾ ਦਿੱਤਾ ਹੋਇਆ ਸੀ ਤਕਰੀਬਨ। ਅਸੀਂ ਇਹਨਾਂ ਨੂੰ ਪਹੁੰਚਣ 'ਤੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹੈਗੇ ਆ ਜਿਹੜਾ ਹੈਗਾ, ਕਿਉਂਕਿ ਸਭ ਤੋਂ ਵੱਧ ਖੁਸ਼ੀ ਜਿਹੜੀ ਹੈਗੀ ਹੈ ਮਾਂ ਪਿਓ ਤੋਂ ਵੀ ਵੱਧ ਕੇ ਕੋਚ ਨੂੰ ਖੁਸ਼ੀ ਹੁੰਦੀ ਹੈ ਜੀ।
ਜਿਹੜਾ ਤੇ ਦੂਜਾ ਨੰਬਰ ਮੈਂ ਗੁਰਪ੍ਰੀਤ ਨਾਲ ਗੱਲ ਕਰ ਰਿਹਾ ਸੀ ਆਪਣੇ ਤੇ ਬੱਚੀ, ਕਿਉਂਕਿ ਇਹ ਵੀ ਨੈਸ਼ਨਲ ਪਲੇਅਰ ਖੇਡ ਕੇ ਆਈ ਹੈਗੀ ਆ, ਪਰ ਪੋਜੀਸ਼ਨ ਨਹੀਂ ਆਈ। ਇਹ ਦੋਵੇਂ ਭੈਣਾਂ ਹੈਗੀਆਂ, ਬਹੁਤ ਵਧੀਆ ਪਲੇਅਰ ਹੈਗੀਆਂ, ਪਰ ਘਰ ਦੀ ਤੰਗੀ ਹੋਣ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈਗੀ ਆ ਵੀ ਇਹਨਾਂ ਦੀ ਡਾਈਟ ਜਿਹੜੀ ਹੈਗੀ ਪੂਰੀ ਨਹੀਂ ਹੋ ਰਹੀ, ਕਿਉਂਕਿ ਪਲੇਅਰ ਨੂੰ ਪੂਰੀ ਪ੍ਰੋਪਰ ਡਾਈਟ ਚਾਹੀਦੀ ਹੈਗੀ ਹੈ। ਅਤੇ ਅਸੀਂ ਸਰਕਾਰ ਅੱਗੇ ਅਤੇ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਹੈਗੇ ਆ ਵੀ ਇਹਨਾਂ ਦੀ ਜਿਹੜੀ ਹੈਗੀ ਡਾਈਟ ਦਾ ਜ਼ਿੰਮੇਵਾਰੀ ਚੱਕੀ ਜਾਵੇ ਅਤੇ ਇਹਨਾਂ ਦੀ ਜਿਹੜੀ ਡਾਈਟ ਹੈਗੀ ਆ ਪੂਰੀ ਕੀਤੀ ਜਾਵੇ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ।
ਪਰਿਵਾਰ ਕੀ ਕੰਮ ਕਰਦਾ ਇਹਨਾਂ ਦਾ?
ਇਹਨਾਂ ਦਾ ਪਰਿਵਾਰ ਜੀ ਬਸ ਦਿਹਾੜੀ ਦੱਪਾ ਹੀ ਹੈ ਜੀ, ਕੋਈ ਹੋਰ ਤਾਂ ਕੋਈ ਕੰਮ ਹੈ ਨਹੀਂ, ਮਜ਼ਦੂਰੀ ਹੈ ਜੀ।
ਮੇਰਾ ਨਾਮ ਜੈਸਮੀਨ ਕੌਰ ਹੈ ਅਤੇ ਮੈਂ ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਹਾਂ ਅਤੇ ਪਿੰਡ ਕਿਲਾਨੌਰ 'ਚ। ਅਤੇ ਮੈਂ ਅੰਡਰ 19 'ਚ ਹੁਣ ਵੀ ਅੰਡਰ 19 'ਚ ਗਏ ਸੀ ਅਤੇ ਉੱਥੇ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਜੀ ਭਵਾਨੀਪੁਰ। ਅਤੇ ਮੇਰੇ ਪਿੱਛੇ ਮੇਰੇ ਮਾਂ ਪਿਓ ਅਤੇ ਮੇਰੇ ਕੋਚ ਦਾ ਬਹੁਤ ਸਹਿਯੋਗ ਹੈ ਜਿੱਥੇ ਤੱਕ ਮੈਂ ਇੱਥੇ ਪਹੁੰਚੀ ਹਾਂ। ਮੇਰੇ ਮੱਲੀ ਸਰ ਦਾ ਵੀ, ਜਿੱਥੇ ਮੈਂ ਪ੍ਰੈਕਟਿਸ ਕਰਦੀ ਹਾਂ ਜੀ। ਅਤੇ ਅੱਗੇ ਮੈਂ ਆਉਣ ਵਾਲੇ ਫਿਊਚਰ 'ਚ ਮੈਂ ਚਾਹੁੰਦੀ ਹਾਂ ਮੈਂ ਏਸ਼ੀਆ ਤੱਕ ਖੇਡ ਕੇ ਆਵਾਂ। ਰੱਬ ਮਿਹਰ ਰੱਖੇ, ਮੈਂ ਮਿਹਨਤ ਪੱਲੇ ਵੀ ਮਿਲ ਕੇ ਜਾਵਾਂ, ਏਸ਼ੀਆ ਖੇਡ ਕੇ ਆਵਾਂ ਜੀ।
ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਪਰਿਵਾਰ 'ਚ ਮੈਨੂੰ ਫੁੱਲ ਸਪੋਰਟ ਮਿਲਦਾ ਜੀ। ਹਾਂ, ਪਰਿਵਾਰ 'ਚ ਮੰਮੀ ਪਾਪਾ, ਇੱਕ ਬ੍ਰਦਰ, ਇੱਕ ਸਿਸਟਰ ਆ ਜੀ, ਦਾਦਾ ਦਾਦੀ ਆ ਜੀ, ਸਾਰੇ ਫੁੱਲ ਸਪੋਰਟ ਕਰਦੇ ਆ ਜੀ।
ਕੌਣ ਕੌਣ ਨੇ ਪਰਿਵਾਰ 'ਚ? ਸੁਪਨਾ ਕੀ ਵੇਖਿਆ, ਕੀ ਬਣਨਾ ਚਾਹੁੰਦੇ ਹੋ ਅੱਗੇ?
ਸਰ, ਏਸ਼ੀਆ 'ਚ ਖੇਡਣਾ ਜੀ। ਹਾਂਜੀ। ਅਤੇ
ਇਸ ਤੋਂ ਪਹਿਲਾਂ ਵੀ ਕੋਈ ਮੈਡਲ ਪ੍ਰਾਪਤ ਕੀਤੇ ਤੁਸੀਂ?
ਹਾਂਜੀ ਸਰ, ਮਤਲਬ ਕਿ ਸਟੇਟ 'ਚ ਪੋਜੀਸ਼ਨ ਲਿੱਤੀ ਹੋਈ ਅਤੇ ਦੋ ਨੈਸ਼ਨਲ ਖੇਡੇ ਪਹਿਲਾਂ ਜੀ, ਝਾਰਖੰਡ ਅਤੇ ਬਿਹਾਰ। ਹਾਂਜੀ, ਇਸ ਵਾਰ ਫਸਟ ਵਾਰੀ ਮੇਰੀ ਨੈਸ਼ਨਲ 'ਚ ਪੋਜੀਸ਼ਨ ਆਈ ਹੈ ਜੀ, ਸੈਕਿੰਡ ਜੀ।
ਕਿੱਥੇ ਹੋਈਆਂ ਸੀ ਗੇਮਾਂ ਇਹ?
ਇਹ ਹਰਿਆਣਾ ਹੋਈ ਸੀ, ਭਵਾਨੀਗੜ੍ਹ ਜੀ।
ਠੀਕ।
ਅਤੇ ਹਾਂਜੀ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਸਰਕਾਰ ਤੋਂ ਕੋਈ ਮੰਗ ਹੈ?
ਸਰਕਾਰ ਤੋਂ ਕੋਈ ਮੰਗ ਡਾਈਟ ਵਗੈਰਾ ਦਾ ਹੁੰਦਾ ਵੀ ਡਾਈਟ ਵਗੈਰਾ ਦਾ ਖਰਚਾ ਬਹੁਤ ਔਖਾ ਹੁੰਦਾ ਜੀ। ਡਾਈਟ ਵਗੈਰਾ ਖਰਚਾ ਹੋਵੇ ਤਾਂ ਮਤਲਬ ਕਿ ਆਪਦੇ ਵਜ਼ਨ ਵਗੈਰਾ, ਵੇਟ ਵਗੈਰਾ ਵਧਾ ਕੇ ਵੀ ਕਿਤੋਂ ਤੋਂ ਕਿਤੇ ਜਾ ਸਕਦੇ ਹਾਂ ਜੀ। ਹੋਰ ਹਾਂਜੀ।
ਬੇਟੇ, ਤੁਹਾਡੀ ਬਹੁਤ ਛੋਟੀ ਉਮਰ ਹੈ, ਤੁਸੀਂ 9th class ਦੇ ਵਿੱਚ ਪੜ੍ਹਦੇ ਹੋ। ਨਾਲ ਜਿਹੜੇ ਤੁਹਾਡੇ ਸਟੂਡੈਂਟ ਹੈ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਹਜੇ ਵੀ ਉਹਨਾਂ ਦੀ ਸੋਚ ਵੱਖਰੀ ਹੈ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਬਸ ਜੀ, ਬਾਅਦ ਗੇਮ ਅਤੇ ਆਪਦੀ ਫਿਊਚਰ ਬਾਰੇ ਸੋਚੋ ਜੀ, ਵੀ ਗਲਤ ਪਾਸੇ ਨਾ ਜਾਓ, ਆਪਦੇ ਵੀ ਫਿਊਚਰ ਬਾਰੇ ਸੋਚੋ, ਮਾਂ ਪਿਓ ਦੇ ਬਾਰੇ ਸੋਚੋ ਜੀ।
ਠੀਕ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਦੇ ਵਿੱਚ, ਕਿਵੇਂ ਮਹਿਸੂਸ ਕਰਨ ਲੱਗ ਰਿਹਾ ਜੀ?
ਹਾਂਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ ਜਦੋਂ ਕੋਈ ਸਨਮਾਨ ਕਰੇ ਤਾਂ ਜੀ।
ਕਦੇ ਸੋਚਿਆ ਸੀ ਇਸ ਤਰ੍ਹਾਂ ਮਿਲੂਗਾ ਸਨਮਾਨ?
ਹਾਂਜੀ, ਸੋਚਿਆ ਤਾਂ ਸੀ ਜੀ। ਜਿੱਦਾਂ ਅਸੀਂ ਮੈਮ ਸਰ, ਅਸੀਂ ਜਦੋਂ ਪਹਿਲੀ ਵਾਰੀ ਆਏ ਸੀ ਜੀ, ਵੀ ਮਤਲਬ ਕਿ ਬੱਸ ਸਟੈਂਡ ਤੋਂ ਆਏ ਸੀ ਜੀ, ਸਾਨੂੰ ਲੱਗਿਆ ਸਾਨੂੰ ਲੈਣ ਕੋਈ ਨਹੀਂ ਆਇਆ। ਮੇਰੇ ਸਿਸਟਰ ਆਈ ਸੀ ਸਿਰਫ ਇਕੱਲੀ ਜੀ। ਉਸ ਤੋਂ ਬਾਅਦ ਘਰੇ ਆ ਕੇ ਰੋਏ ਸੀ ਜੀ ਵੀ ਮੇਰਾ ਸਨਮਾਨ ਨਹੀਂ ਕੀਤਾ ਵੀ ਮੈਂ ਆਇਆ। ਉਹਦੇ ਬਾਅਦ ਮੇਰੇ ਚਾਚੂ ਨੇ ਕਿਹਾ ਸੀ, ਉਹਨਾਂ ਨੇ ਸਾਰਾ ਪ੍ਰੋਗਰਾਮ ਕੀਤਾ, ਮੇਰੇ ਮੈਮ ਨੇ ਅਤੇ ਸਾਡੇ ਮੱਲੀ ਸਰ ਨੇ ਜੀ, ਸਾਰਿਆਂ ਨੇ ਜੀ।
ਠੀਕ।